ਮੈਂ ਸੁਖਵਿੰਦਰ ਨਾਲ ਨਹੀਂ ਰਹਿਣਾ, ਮੈਂ ਦਿਲਪ੍ਰੀਤ ਨਾਲ ਜਾਣਾ ਹੈ।
ਤੈਨੂੰ ਇਹ ਇੰਨੀ ਪਸੰਦ ਸੀ ਤਾਂ ਮੈਨੂੰ ਦੱਸ ਦਿੰਦਾ, ਮੈਂ ਆਪਣੇ ਬੱਚੇ ਲੈ ਕੇ ਸਾਈਡ ਹੋ ਜਾਂਦਾ। ਪਰ ਤੁਸੀਂ ਮੇਰੀ ਗੈਰ ਮੌਜੂਦਗੀ ਵਿੱਚ ਜੋ ਖੇਡ ਖੇਡੀ, ਉਹ ਮਾਫੀ ਦੇ ਲਾਇਕ ਨਹੀਂ।
ਰੱਖ ਲੈ ਆਪਣੇ ਬੱਚੇ, ਮੈਨੂੰ ਨਹੀਂ ਚਾਹੀਦੇ।
ਪਤੀ ਟਰੱਕ ਤੇ, ਪਤਨੀ ਯਾਰ ਨਾਲ ਬੇਸਮੈਂਟ 'ਚ। ਜਿਸ ਯਾਰ ਨੂੰ ਸਪਾਂਸਰ ਕਰਕੇ ਕੈਨੇਡਾ ਦੇ ਸ਼ਹਿਰ ਬਰੈਂਪਟਨ ਬੁਲਾਇਆ, ਉਸੇ ਨੇ ਮੇਰੀ ਪਿੱਠ ਵਿੱਚ ਛੁਰਾ ਮਾਰਿਆ। ਸੁਖਵਿੰਦਰ ਟਰੱਕ ਚਲਾਉਂਦਾ ਰਿਹਾ ਕਿ ਪਰਿਵਾਰ ਖੁਸ਼ ਰਹੇ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਗੈਰ ਮੌਜੂਦਗੀ ਵਿੱਚ ਉਸ ਦਾ ਆਪਣਾ ਹੀ ਜਿਗਰੀ ਯਾਰ ਉਸ ਦਾ ਘਰ ਪੱਟ ਰਿਹਾ ਹੈ। ਬਰੈਂਪਟਨ ਦੀਆਂ ਗਲੀਆਂ ਵਿੱਚ ਹੋਈ ਯਾਰ ਮਾਰ ਦੀ ਅਜਿਹੀ ਦਾਸਤਾਨ ਜੋ ਰਿਸ਼ਤਿਆਂ ਤੋਂ ਵਿਸ਼ਵਾਸ ਉਠਾ ਦੇਵੇਗੀ। ਕੈਨੇਡਾ ਦੇ ਸ਼ਹਿਰਾਂ ਵਿੱਚ ਅੱਜਕੱਲ੍ਹ ਜੋ ਹੋ ਰਿਹਾ ਹੈ, ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ। ਹੋ ਸਕਦਾ ਹੈ ਤੁਹਾਡੇ ਵਿੱਚੋਂ ਕੁਝ ਯਾਰਾਂ ਦੋਸਤਾਂ ਨਾਲ ਇਹ ਘਟਨਾ ਵਾਪਰੀ ਹੋਵੇ, ਪਰ ਇੱਥੇ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਜੇ ਤੁਸੀਂ ਵੀ ਟਰੱਕ ਚਲਾਉਂਦੇ ਹੋ ਤਾਂ ਕਿਵੇਂ ਤੁਹਾਨੂੰ ਹੁਸ਼ਿਆਰ ਰਹਿਣਾ ਚਾਹੀਦਾ ਹੈ। ਕਿਤੇ ਉੱਲੂ ਵਾਂਗ ਦਿਨ ਰਾਤ ਟਰੱਕ ਚਲਾਉਣ ਦੇ ਚੱਕਰ ਵਿੱਚ ਆਪਣੀ ਘਰਵਾਲੀ ਨਾ ਗਵਾ ਬੈਠੋ। ਵੀਡੀਓ ਪੂਰੀ ਦੇਖੋ, ਫਿਰ ਮੇਰੀ ਗੱਲ ਸਮਝ ਆਊਗੀ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ। ਕੈਨੇਡਾ, ਜਿਸ ਨੂੰ ਅਸੀਂ ਸੁਪਨਿਆਂ ਦਾ ਦੇਸ਼ ਕਹਿੰਦੇ ਹਾਂ, ਜਿੱਥੇ ਲੋਕ ਆਪਣੀ ਕਿਸਮਤ ਬਦਲਣੇ ਆਉਂਦੇ ਹਨ, ਪਰ ਅੱਜ ਦੀ ਕਹਾਣੀ ਬਰੈਂਪਟਨ ਦੀਆਂ ਉਹਨਾਂ ਗਲੀਆਂ ਵਿੱਚੋਂ ਨਿਕਲੀ ਹੈ ਜਿੱਥੇ ਆਲੀਸ਼ਾਨ ਘਰਾਂ ਦੇ ਅੰਦਰ ਰਿਸ਼ਤੇ ਦਮ ਤੋੜ ਰਹੇ ਹਨ। ਇਹ ਕਹਾਣੀ ਹੈ ਸੁਖਵਿੰਦਰ ਦੀ, ਜੋ ਕੈਨੇਡਾ ਵਿੱਚ ਟਰੱਕਿੰਗ ਦਾ ਕੰਮ ਕਰਦਾ ਸੀ, ਅਤੇ ਉਸ ਦੇ ਗੁਆਂਢੀ ਦਿਲਪ੍ਰੀਤ ਦੀ। ਦਿਲਪ੍ਰੀਤ ਸੁਖਵਿੰਦਰ ਦਾ ਬਚਪਨ ਦਾ ਦੋਸਤ ਸੀ। ਦੋਵੇਂ ਇਕੱਠੇ ਪਿੰਡੋਂ ਆਏ ਸਨ, ਇਕੱਠੇ ਸੰਘਰਸ਼ ਕੀਤਾ। ਸੁਖਵਿੰਦਰ ਵਿਆਹੁਤਾ ਸੀ, ਉਸ ਦੀ ਪਤਨੀ ਮਨਪ੍ਰੀਤ ਅਤੇ ਦੋ ਛੋਟੇ ਬੱਚੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ ਜਦੋਂ ਤੱਕ ਦਿਲਪ੍ਰੀਤ ਦੀਆਂ ਨਜ਼ਰਾਂ ਆਪਣੇ ਹੀ ਯਾਰ ਦੇ ਘਰ ਤੇ ਨਹੀਂ ਟਿਕ ਗਈਆਂ। ਮਨਪ੍ਰੀਤ, ਜੋ ਕਿ ਅਕਸਰ ਘਰ ਵਿੱਚ ਇਕੱਲੀ ਰਹਿੰਦੀ ਸੀ ਕਿਉਂਕਿ ਸੁਖਵਿੰਦਰ ਲੰਮੇ ਰੂਟਾਂ ਤੇ ਟਰੱਕ ਲੈ ਕੇ ਜਾਂਦਾ ਸੀ, ਆਪਣੇ ਇਕੱਲੇਪਨ ਦਾ ਸ਼ਿਕਾਰ ਹੋ ਗਈ। ਦਿਲਪ੍ਰੀਤ ਨੇ ਇਸੇ ਗੱਲ ਦਾ ਫਾਇਦਾ ਚੁੱਕਿਆ। ਸ਼ੁਰੂਆਤ ਹਮਦਰਦੀ ਤੋਂ ਹੋਈ।
ਭਾਬੀ ਜੀ, ਕੋਈ ਲੋੜ ਹੋਵੇ ਤਾਂ ਦੱਸਿਓ, ਬੱਚਿਆਂ ਨੂੰ ਸਕੂਲ ਛੱਡ ਆਵਾਂ?
ਇਹ ਛੋਟੀਆਂ-ਛੋਟੀਆਂ ਮਦਦਾਂ ਕਦੋਂ ਨਾਜਾਇਜ਼ ਰਿਸ਼ਤੇ ਵਿੱਚ ਬਦਲ ਗਈਆਂ, ਪਤਾ ਹੀ ਨਹੀਂ ਲੱਗਾ। ਬਰੈਂਪਟਨ ਦੀ ਸਰਦੀ ਵਿੱਚ ਜਦੋਂ ਬਾਹਰ ਬਰਫ਼ ਪੈ ਰਹੀ ਹੁੰਦੀ ਤਾਂ ਇਹ ਦੋਵੇਂ ਫੋਨਾਂ ਤੇ ਘੰਟਿਆਂ ਬੱਧੀ ਗੱਲਾਂ ਕਰਦੇ। ਮਨਪ੍ਰੀਤ ਭੁੱਲ ਗਈ ਕਿ ਉਹ ਦੋ ਬੱਚਿਆਂ ਦੀ ਮਾਂ ਹੈ ਅਤੇ ਦਿਲਪ੍ਰੀਤ ਭੁੱਲ ਗਿਆ ਕਿ ਸੁਖਵਿੰਦਰ ਉਸ ਦਾ ਭਰਾਵਾਂ ਵਰਗਾ ਯਾਰ ਹੈ। ਪਰ ਕਹਿੰਦੇ ਨੇ ਨਾ, ਇਸ਼ਕ ਅਤੇ ਮੁਸ਼ਕ ਛੁਪਾਇਆ ਨਹੀਂ ਛੁਪਦੇ। ਸੁਖਵਿੰਦਰ ਨੂੰ ਸ਼ੱਕ ਹੋਣ ਲੱਗਾ ਸੀ। ਜਦੋਂ ਉਹ ਥੱਕਿਆ ਟੁੱਟਿਆ ਘਰ ਵਾਪਸ ਆਉਂਦਾ ਤਾਂ ਮਨਪ੍ਰੀਤ ਦਾ ਫੋਨ ਅਕਸਰ ਬਿਜ਼ੀ ਹੁੰਦਾ। ਘਰ ਵਿੱਚ ਖਾਣਾ ਬਣਿਆ ਨਾ ਹੁੰਦਾ, ਬੱਚੇ ਆਪਣੀ ਮਸਤੀ ਵਿੱਚ ਹੁੰਦੇ। ਇੱਕ ਦਿਨ ਸੁਖਵਿੰਦਰ ਨੇ ਮਨਪ੍ਰੀਤ ਦੇ ਫੋਨ ਵਿੱਚ ਦਿਲਪ੍ਰੀਤ ਦੇ ਮੈਸੇਜ ਪੜ੍ਹ ਲਏ। ਉਹ ਮੈਸੇਜ ਜਿਨ੍ਹਾਂ ਨੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। "ਯਾਰ ਮਾਰ", ਇਹ ਸ਼ਬਦ ਉਸ ਦੇ ਦਿਮਾਗ ਵਿੱਚ ਗੂੰਜਣ ਲੱਗਾ। ਉਸਨੇ ਚੁੱਪ ਰਹਿਣ ਦਾ ਫੈਸਲਾ ਕੀਤਾ, ਪਰ ਇਹ ਚੁੱਪ ਕਿਸੇ ਵੱਡੇ ਤੂਫਾਨ ਦੀ ਸ਼ੁਰੂਆਤ ਸੀ। ਕੀ ਸੁਖਵਿੰਦਰ ਆਪਣੇ ਦੋਸਤ ਅਤੇ ਪਤਨੀ ਦਾ ਸਾਹਮਣਾ ਕਰ ਪਾਵੇਗਾ ਜਾਂ ਫਿਰ ਇਹ ਕਹਾਣੀ ਕਿਸੇ ਖੌਫਨਾਕ ਅੰਜਾਮ ਵੱਲ ਵਧ ਰਹੀ ਸੀ?
ਕੈਨੇਡਾ ਵਿੱਚ ਬੇਸਮੈਂਟਾਂ ਅਕਸਰ ਕਈ ਰਾਜ਼ ਦੱਬੀ ਬੈਠੀਆਂ ਹੁੰਦੀਆਂ ਹਨ। ਦਿਲਪ੍ਰੀਤ ਅਕਸਰ ਸੁਖਵਿੰਦਰ ਦੇ ਜਾਣ ਮਗਰੋਂ ਬੇਸਮੈਂਟ ਦੇ ਰਸਤੇ ਉੱਪਰ ਆ ਜਾਂਦਾ ਸੀ। ਗੁਆਂਢੀਆਂ ਦੀਆਂ ਨਜ਼ਰਾਂ ਵੀ ਟਿਕੀਆਂ ਹੋਈਆਂ ਸਨ। ਲੋਕ ਗੱਲਾਂ ਕਰਨ ਲੱਗੇ ਸਨ ਕਿ ਸੁਖਵਿੰਦਰ ਤਾਂ ਵਿਚਾਰਾ ਕਮਾਈਆਂ ਕਰਦਾ ਰਹਿ ਗਿਆ, ਪਿੱਛੋਂ ਘਰ ਕਿਸੇ ਹੋਰ ਨੇ ਸਾਂਭ ਲਿਆ। ਇੱਕ ਦਿਨ ਸੁਖਵਿੰਦਰ ਨੇ ਆਪਣਾ ਰੂਟ ਜਲਦੀ ਖਤਮ ਕੀਤਾ ਅਤੇ ਅਚਾਨਕ ਘਰ ਆ ਗਿਆ। ਦਰਵਾਜ਼ਾ ਖੋਲ੍ਹਿਆ ਤਾਂ ਮਾਹੌਲ ਕੁਝ ਅਜਿਹਾ ਸੀ ਜਿਸ ਨੇ ਉਸ ਦੇ ਹੋਸ਼ ਉਡਾ ਦਿੱਤੇ। ਮਨਪ੍ਰੀਤ ਫੋਨ ਤੇ ਦਿਲਪ੍ਰੀਤ ਨਾਲ ਗੱਲ ਕਰ ਰਹੀ ਸੀ ਅਤੇ ਗੱਲਾਂ ਅਜਿਹੀਆਂ ਸਨ ਜੋ ਕਿਸੇ ਪਤੀ ਦੇ ਕੰਨਾਂ ਵਿੱਚ ਪਿਘਲਿਆ ਸਿੱਕਾ ਪਾਉਣ ਬਰਾਬਰ ਸਨ। ਸੁਖਵਿੰਦਰ ਨੇ ਆਪਣਾ ਆਪਾ ਖੋ ਦਿੱਤਾ। "ਮਨਪ੍ਰੀਤ, ਇਹ ਕੀ ਹੈ? ਮੈਂ ਤੇਰੇ ਲਈ, ਬੱਚਿਆਂ ਲਈ ਬਰਫ਼ਾਂ ਵਿੱਚ ਟਰੱਕ ਚਲਾਉਂਦਾ ਹਾਂ ਤੇ ਤੂੰ ਮੇਰੇ ਪਿੱਠ ਪਿੱਛੇ ਮੇਰੇ ਯਾਰ ਨਾਲ?" ਮਨਪ੍ਰੀਤ ਡਰ ਗਈ, ਪਰ ਉਸਨੇ ਗਲਤੀ ਮੰਨਣ ਦੀ ਬਜਾਏ ਉਲਟਾ ਸੁਖਵਿੰਦਰ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ। "ਤੁਸੀਂ ਮੈਨੂੰ ਵਕਤ ਹੀ ਕਦੋਂ ਦਿੱਤਾ? ਮੈਂ ਇੱਥੇ ਇਕੱਲੀ ਪਾਗਲ ਹੋ ਜਾਂਦੀ ਸੀ। ਦਿਲਪ੍ਰੀਤ ਨੇ ਮੈਨੂੰ ਸਹਾਰਾ ਦਿੱਤਾ।" ਇਹ ਸੁਣ ਕੇ ਸੁਖਵਿੰਦਰ ਅੰਦਰੋਂ ਟੁੱਟ ਗਿਆ। ਉਸਨੇ ਦਿਲਪ੍ਰੀਤ ਨੂੰ ਫੋਨ ਕੀਤਾ ਅਤੇ ਕਿਹਾ, "ਆ ਜਾ ਸਾਹਮਣੇ, ਅੱਜ ਫੈਸਲਾ ਹੋ ਹੀ ਜਾਵੇ।" ਦਿਲਪ੍ਰੀਤ ਆਇਆ, ਪਰ ਸ਼ਰਮਿੰਦਾ ਹੋਣ ਦੀ ਬਜਾਏ ਆਕੜ ਵਿੱਚ ਸੀ। ਕੈਨੇਡਾ ਦੇ ਕਾਨੂੰਨਾਂ ਦਾ ਡਰ ਦਿਖਾਉਣ ਲੱਗਾ।
ਦੇਖ ਸੁਖੇ, ਇਹ ਇੰਡੀਆ ਨਹੀਂ ਹੈ। ਜੇ ਕੁਝ ਕੀਤਾ ਤਾਂ ਪੁਲਿਸ ਨੂੰ ਬੁਲਾ ਲਾਂਗੇ। ਮਨਪ੍ਰੀਤ ਆਪਣੀ ਮਰਜ਼ੀ ਦੀ ਮਾਲਕ ਹੈ।
ਇਹ ਸੁਣ ਕੇ ਸੁਖਵਿੰਦਰ ਹੈਰਾਨ ਰਹਿ ਗਿਆ। ਜਿਸ ਦੋਸਤ ਨੂੰ ਉਸਨੇ ਸਪਾਂਸਰ ਕਰਕੇ ਬੁਲਾਇਆ ਸੀ, ਅੱਜ ਉਹ ਉਸ ਦੀ ਬਰਬਾਦੀ ਦਾ ਜਸ਼ਨ ਮਨਾ ਰਿਹਾ ਸੀ। ਸੁਖਵਿੰਦਰ ਨੇ ਫੈਸਲਾ ਕੀਤਾ ਕਿ ਹੁਣ ਗੱਲ ਘਰ ਦੀ ਚਾਰ ਦੀਵਾਰੀ ਵਿੱਚ ਨਹੀਂ ਰਹੇਗੀ। ਉਸਨੇ ਕਮਿਊਨਿਟੀ ਦੇ ਕੁਝ ਸਿਆਣੇ ਬੰਦਿਆਂ ਨੂੰ ਇਕੱਠਾ ਕੀਤਾ। ਪਰ ਕੀ ਇਹ ਪੰਚਾਇਤ ਉਸ ਦਾ ਘਰ ਬਚਾ ਪਾਵੇਗੀ ਜਾਂ ਫਿਰ ਰਿਸ਼ਤਿਆਂ ਦੀ ਇਹ ਗੰਢ ਹਮੇਸ਼ਾ ਲਈ ਟੁੱਟ ਜਾਵੇਗੀ? ਬਰੈਂਪਟਨ ਦੇ ਇੱਕ ਗੁਰਦੁਆਰੇ ਦੇ ਹਾਲ ਵਿੱਚ ਪੰਚਾਇਤ ਜੁੜੀ। ਕੁਝ ਰਿਸ਼ਤੇਦਾਰ ਅਤੇ ਦੋਸਤ ਮੌਜੂਦ ਸਨ। ਮਾਹੌਲ ਤਣਾਅਪੂਰਨ ਸੀ। ਸੁਖਵਿੰਦਰ ਚੁੱਪ ਸੀ। ਉਸ ਦੀਆਂ ਅੱਖਾਂ ਲਾਲ ਸਨ। ਦਿਲਪ੍ਰੀਤ ਅਤੇ ਮਨਪ੍ਰੀਤ ਨੀਵੀਂ ਪਾਈ ਬੈਠੇ ਸਨ। ਪੰਚਾਇਤ ਨੇ ਪੁੱਛਿਆ,
ਦਿਲਪ੍ਰੀਤ, ਤੂੰ ਆਪਣੇ ਯਾਰ ਨਾਲ ਇਹ ਕੀ ਕੀਤਾ?
ਦਿਲਪ੍ਰੀਤ ਨੇ ਬੇਸ਼ਰਮੀ ਨਾਲ ਜਵਾਬ ਦਿੱਤਾ,
ਹਾਂਜੀ, ਗਲਤੀ ਹੋ ਗਈ ਸੀ, ਪਰ ਹੁਣ ਅਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ।
ਇਹ ਸੁਣ ਕੇ ਹਾਲ ਵਿੱਚ ਸੰਨਾਟਾ ਛਾ ਗਿਆ। ਇਹ ਕੈਨੇਡਾ ਸੀ ਜਿੱਥੇ ਆਜ਼ਾਦੀ ਦੇ ਨਾਮ ਤੇ ਰਿਸ਼ਤਿਆਂ ਦਾ ਕਤਲ ਹੋ ਰਿਹਾ ਸੀ। ਸੁਖਵਿੰਦਰ ਨੇ ਭਰੇ ਮਨ ਨਾਲ ਕਿਹਾ,
ਤੈਨੂੰ ਇਹ ਇੰਨੀ ਪਸੰਦ ਸੀ ਤਾਂ ਮੈਨੂੰ ਦੱਸ ਦਿੰਦਾ, ਮੈਂ ਆਪਣੇ ਬੱਚੇ ਲੈ ਕੇ ਸਾਈਡ ਹੋ ਜਾਂਦਾ। ਪਰ ਤੁਸੀਂ ਮੇਰੀ ਗੈਰ ਮੌਜੂਦਗੀ ਵਿੱਚ ਜੋ ਖੇਡ ਖੇਡੀ, ਉਹ ਮਾਫੀ ਦੇ ਲਾਇਕ ਨਹੀਂ।
ਮਨਪ੍ਰੀਤ, ਜੋ ਦੋ ਬੱਚਿਆਂ ਦੀ ਮਾਂ ਸੀ, ਨੇ ਕਿਹਾ,
ਮੈਂ ਸੁਖਵਿੰਦਰ ਨਾਲ ਨਹੀਂ ਰਹਿਣਾ, ਮੈਂ ਦਿਲਪ੍ਰੀਤ ਨਾਲ ਜਾਣਾ ਹੈ।
ਸੋਚੋ ਦੋਸਤੋ, ਉਹਨਾਂ ਦੋ ਮਾਸੂਮ ਬੱਚਿਆਂ ਦਾ ਕੀ ਕਸੂਰ ਸੀ? ਇੱਕ ਛੋਟਾ ਬੱਚਾ ਜੋ ਅਜੇ ਠੀਕ ਤਰ੍ਹਾਂ ਬੋਲਣਾ ਵੀ ਨਹੀਂ ਸਿੱਖਿਆ ਸੀ, ਉਸ ਦੀ ਮਾਂ ਉਸ ਨੂੰ ਛੱਡ ਕੇ ਕਿਸੇ ਹੋਰ ਨਾਲ ਜਾਣ ਲਈ ਤਿਆਰ ਸੀ। ਪੰਚਾਇਤ ਨੇ ਹੱਥ ਖੜ੍ਹੇ ਕਰ ਦਿੱਤੇ। ਕਾਨੂੰਨੀ ਤੌਰ ਤੇ ਉਹ ਕੁਝ ਨਹੀਂ ਕਰ ਸਕਦੇ ਸਨ। ਪਰ ਇੱਥੇ ਇੱਕ ਟਵਿਸਟ ਆਇਆ। ਸੁਖਵਿੰਦਰ ਨੇ ਮਨਪ੍ਰੀਤ ਨੂੰ ਕਿਹਾ,
ਜੇ ਤੂੰ ਜਾਣਾ ਹੈ ਤਾਂ ਜਾ, ਪਰ ਬੱਚੇ ਮੇਰੇ ਕੋਲ ਹੀ ਰਹਿਣਗੇ।
ਮਨਪ੍ਰੀਤ, ਜੋ ਸ਼ਾਇਦ ਨਵੇਂ ਇਸ਼ਕ ਦੇ ਨਸ਼ੇ ਵਿੱਚ ਅੰਨ੍ਹੀ ਸੀ, ਨੇ ਤੁਰੰਤ ਹਾਂ ਕਰ ਦਿੱਤੀ।
ਰੱਖ ਲੈ ਆਪਣੇ ਬੱਚੇ, ਮੈਨੂੰ ਨਹੀਂ
ਇਹ ਸੁਣ ਕੇ ਹਰ ਕੋਈ ਦੰਗ ਰਹਿ ਗਿਆ। ਕੀ ਇੱਕ ਮਾਂ ਇੰਨੀ ਪੱਥਰ ਦਿਲ ਹੋ ਸਕਦੀ ਹੈ? ਦਿਲਪ੍ਰੀਤ ਨੇ ਮਨਪ੍ਰੀਤ ਦਾ ਹੱਥ ਫੜਿਆ ਅਤੇ ਉਹ ਦੋਵੇਂ ਉੱਥੋਂ ਚਲੇ ਗਏ, ਸੁਖਵਿੰਦਰ ਅਤੇ ਉਸ ਦੇ ਬੱਚਿਆਂ ਨੂੰ ਰੋਂਦਾ ਛੱਡ ਕੇ। ਪਰ ਕੀ ਇਹ ਉਹਨਾਂ ਦੀ ਜਿੱਤ ਸੀ ਜਾਂ ਬਰਬਾਦੀ ਦੀ ਸ਼ੁਰੂਆਤ? ਮਨਪ੍ਰੀਤ ਦਿਲਪ੍ਰੀਤ ਨਾਲ ਉਸ ਦੇ ਬੇਸਮੈਂਟ ਵਿੱਚ ਰਹਿਣ ਲੱਗੀ। ਸ਼ੁਰੂ-ਸ਼ੁਰੂ ਵਿੱਚ ਸਭ ਕੁਝ ਚੰਗਾ ਲੱਗਾ। ਆਜ਼ਾਦੀ, ਘੁੰਮਣਾ ਫਿਰਨਾ, ਕੋਈ ਰੋਕ ਟੋਕ ਨਹੀਂ। ਪਰ ਕਹਿੰਦੇ ਨੇ ਨਾ, ਚਾਰ ਦਿਨ ਦੀ ਚਾਂਦਨੀ, ਫਿਰ ਹਨੇਰੀ ਰਾਤ। ਦਿਲਪ੍ਰੀਤ, ਜੋ ਖੁਦ ਸੈਟਲ ਨਹੀਂ ਸੀ, ਮਨਪ੍ਰੀਤ ਦੇ ਖਰਚੇ ਚੁੱਕਣ ਤੋਂ ਅਸਮਰਥ ਹੋਣ ਲੱਗਾ। ਕੈਨੇਡਾ ਵਿੱਚ ਬਿਨਾਂ ਕੰਮ ਤੋਂ ਗੁਜ਼ਾਰਾ ਨਹੀਂ ਹੁੰਦਾ। ਮਨਪ੍ਰੀਤ ਨੂੰ ਘਰ ਦੀ ਯਾਦ ਸਤਾਉਣ ਲੱਗੀ। ਉਸ ਨੂੰ ਆਪਣੇ ਬੱਚਿਆਂ ਦੀ ਕਿਲਕਾਰੀਆਂ ਸੁਣਾਈ ਦਿੰਦੀਆਂ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਦੂਜੇ ਪਾਸੇ ਸਮਾਜ ਨੇ ਦਿਲਪ੍ਰੀਤ ਅਤੇ ਮਨਪ੍ਰੀਤ ਦਾ ਬਾਈਕਾਟ ਕਰ ਦਿੱਤਾ। ਕੋਈ ਵੀ ਉਹਨਾਂ ਨੂੰ ਆਪਣੇ ਘਰ ਬੁਲਾਉਣ ਨੂੰ ਤਿਆਰ ਨਹੀਂ ਸੀ। ਦੋਸਤਾਂ ਨੇ ਦਿਲਪ੍ਰੀਤ ਦਾ ਫੋਨ ਚੁੱਕਣਾ ਬੰਦ ਕਰ ਦਿੱਤਾ। ਯਾਰ ਮਾਰ ਕਰਨ ਵਾਲੇ ਦਾ ਕਦੇ ਭਲਾ ਨਹੀਂ ਹੁੰਦਾ, ਇਹ ਗੱਲ ਹਰ ਕੋਈ ਕਹਿ ਰਿਹਾ ਸੀ। ਸੁਖਵਿੰਦਰ ਹਾਲਾਂਕਿ ਟੁੱਟ ਚੁੱਕਾ ਸੀ, ਪਰ ਉਸਨੇ ਖੁਦ ਨੂੰ ਆਪਣੇ ਬੱਚਿਆਂ ਲਈ ਸੰਭਾਲਿਆ। ਉਸਨੇ ਡਬਲ ਸ਼ਿਫਟਾਂ ਲਗਾਈਆਂ, ਬੱਚਿਆਂ ਨੂੰ ਮਾਂ ਅਤੇ ਪਿਓ ਦੋਵਾਂ ਦਾ ਪਿਆਰ ਦਿੱਤਾ। ਉੱਧਰ ਦਿਲਪ੍ਰੀਤ ਅਤੇ ਮਨਪ੍ਰੀਤ ਦੇ ਰਿਸ਼ਤੇ ਵਿੱਚ ਦਰਾੜਾਂ ਆਉਣੀਆਂ ਸ਼ੁਰੂ ਹੋ ਗਈਆਂ। ਲੜਾਈਆਂ ਵਧ ਗਈਆਂ। ਦਿਲਪ੍ਰੀਤ ਤਾਅਨੇ ਮਾਰਦਾ, "ਤੇਰੇ ਕਰਕੇ ਮੇਰੇ ਸਾਰੇ ਦੋਸਤ ਛੁੱਟ ਗਏ, ਮੇਰੀ ਬਦਨਾਮੀ ਹੋ ਗਈ।" ਮਨਪ੍ਰੀਤ ਜਵਾਬ ਦਿੰਦੀ, "ਮੈਂ ਤੇਰੇ ਲਈ ਆਪਣਾ ਹੱਸਦਾ ਵਸਦਾ ਘਰ ਛੱਡਿਆ, ਬੱਚੇ ਛੱਡੇ।" ਹੁਣ ਉਹ ਇੱਕ ਦੂਜੇ ਦੇ ਦੁਸ਼ਮਣ ਬਣਦੇ ਜਾ ਰਹੇ ਸਨ। ਇੱਕ ਰਾਤ ਲੜਾਈ ਇੰਨੀ ਵਧ ਗਈ ਕਿ ਗੁਆਂਢੀਆਂ ਨੂੰ ਪੁਲਿਸ ਬੁਲਾਉਣੀ ਪਈ। ਪੁਲਿਸ ਆਈ, ਦੋਵਾਂ ਨੂੰ ਸ਼ਾਂਤ ਕੀਤਾ, ਪਰ ਰਿਸ਼ਤਾ ਖਤਮ ਹੋ ਚੁੱਕਾ ਸੀ। ਮਨਪ੍ਰੀਤ ਹੁਣ ਸੜਕ ਤੇ ਸੀ, ਨਾ ਘਰ ਦੀ ਰਹੀ ਨਾ ਘਾਟ ਦੀ। ਕੀ ਹੁਣ ਉਹ ਵਾਪਸ ਸੁਖਵਿੰਦਰ ਕੋਲ ਜਾਵੇਗੀ? ਕੀ ਸੁਖਵਿੰਦਰ ਉਸ ਨੂੰ ਅਪਣਾਏਗਾ? ਦੋਸਤੋ, ਅੱਜ ਮਨਪ੍ਰੀਤ ਕੈਨੇਡਾ ਦੀਆਂ ਠੰਡੀਆਂ ਸੜਕਾਂ ਤੇ ਇਕੱਲੀ ਹੈ। ਉਹ ਵਾਪਸ ਸੁਖਵਿੰਦਰ ਦੇ ਘਰ ਦੇ ਬਾਹਰ ਗਈ, ਦਰਵਾਜ਼ਾ ਖੜਕਾਇਆ, ਪਰ ਇਸ ਵਾਰ ਦਰਵਾਜ਼ਾ ਨਹੀਂ ਖੁੱਲ੍ਹਿਆ। ਸੁਖਵਿੰਦਰ ਨੇ ਅੰਦਰੋਂ ਹੀ ਕਿਹਾ, "ਜਦੋਂ ਤੂੰ ਆਪਣੀ ਮਰਜ਼ੀ ਨਾਲ ਗਈ ਸੀ, ਉਦੋਂ ਦਰਵਾਜ਼ਾ ਤੇਰੇ ਲਈ ਖੁੱਲ੍ਹਾ ਸੀ। ਅੱਜ ਇਹ ਦਰਵਾਜ਼ਾ ਮੇਰੇ ਬੱਚਿਆਂ ਦੀ ਸੁਰੱਖਿਆ ਲਈ ਬੰਦ ਹੈ। ਤੂੰ ਇੱਕ ਮਾਂ ਦਾ ਫਰਜ਼ ਭੁੱਲ ਗਈ ਸੀ, ਹੁਣ ਪਤਨੀ ਦਾ ਹੱਕ ਮੰਗਣ ਨਾ ਆਈਂ।" ਮਨਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਪਰ ਇਹ ਹੰਝੂ ਹੁਣ ਕਿਸੇ ਕੰਮ ਦੇ ਨਹੀਂ ਸਨ। ਇਹ ਕਹਾਣੀ ਸਿਰਫ ਸੁਖਵਿੰਦਰ, ਮਨਪ੍ਰੀਤ ਜਾਂ ਦਿਲਪ੍ਰੀਤ ਦੀ ਨਹੀਂ ਹੈ। ਇਹ ਕੈਨੇਡਾ ਵਿੱਚ ਵਸਦੇ ਹਜ਼ਾਰਾਂ ਅਜਿਹੇ ਪਰਿਵਾਰਾਂ ਦੀ ਕਹਾਣੀ ਹੈ ਜੋ ਆਧੁਨਿਕਤਾ ਅਤੇ ਆਜ਼ਾਦੀ ਦੇ ਨਾਮ ਤੇ ਆਪਣੇ ਸੰਸਕਾਰ ਅਤੇ ਰਿਸ਼ਤੇ ਭੁੱਲ ਰਹੇ ਹਨ। ਸੁਖਵਿੰਦਰ ਨੇ ਆਪਣਾ ਘਰ ਤਾਂ ਬਚਾ ਲਿਆ, ਪਰ ਉਸ ਦੇ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਹਮੇਸ਼ਾ ਲਈ ਉੱਠ ਗਿਆ। ਉਹ ਬੱਚੇ ਜਿਨ੍ਹਾਂ ਨੇ ਵੱਡੇ ਹੋ ਕੇ ਡਾਕਟਰ, ਇੰਜੀਨੀਅਰ ਬਣਨਾ ਸੀ, ਅੱਜ ਉਹ ਟੁੱਟੇ ਹੋਏ ਘਰ ਜਾਂ ਬ੍ਰੋਕਨ ਫੈਮਿਲੀ ਦੇ ਬੱਚੇ ਕਹਾਉਣਗੇ। ਦਿਲਪ੍ਰੀਤ, ਜਿਸ ਨੇ ਯਾਰੀ ਵਿੱਚ ਗੱਦਾਰੀ ਕੀਤੀ, ਅੱਜ ਉਹ ਵੀ ਇਕੱਲਾ ਹੈ, ਬਦਨਾਮੀ ਦਾ ਦਾਗ ਮੱਥੇ ਤੇ ਲੈ ਕੇ ਘੁੰਮ ਰਿਹਾ ਹੈ। ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਕਹਾਂਗਾ, ਕੈਨੇਡਾ ਦੇ ਡਾਲਰ ਘਰ ਬਣਾ ਸਕਦੇ ਹਨ, ਪਰ ਘਰ ਵਸਾ ਨਹੀਂ ਸਕਦੇ। ਰਿਸ਼ਤਿਆਂ ਵਿੱਚ ਆਈ ਤਰੇੜ ਕਦੇ ਨਹੀਂ ਭਰਦੀ। ਇੱਕ ਪਲ ਦਾ ਭਟਕਾ ਪੂਰੀ ਜ਼ਿੰਦਗੀ ਦਾ ਰੋਣਾ ਬਣ ਸਕਦਾ ਹੈ। ਮੇਰਾ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਹੈ, ਜੇਕਰ ਤੁਸੀਂ ਸੁਖਵਿੰਦਰ ਦੀ ਜਗ੍ਹਾ ਹੁੰਦੇ, ਤਾਂ ਕੀ ਤੁਸੀਂ ਮਨਪ੍ਰੀਤ ਨੂੰ ਮਾਫ਼ ਕਰਕੇ ਵਾਪਸ ਘਰ ਵੜਨ ਦਿੰਦੇ, ਜਾਂ ਜੋ ਸੁਖਵਿੰਦਰ ਨੇ ਕੀਤਾ ਉਹ ਸਹੀ ਸੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਹੋਰ ਪਰਿਵਾਰ ਇਸ ਅੱਗ ਵਿੱਚ ਸੜਨ ਤੋਂ ਬਚ ਸਕੇ। ਰਿਸ਼ਤਿਆਂ ਦੀ ਕਦਰ ਕਰੋ। ਧੰਨਵਾਦ।